ਆਪਣੇ ਸੁਪਨੇ ਸੱਚ ਬਣਾਓ, ਆਕਰਸ਼ਣ ਦਾ ਗੁਪਤ ਮੰਤਰ। ਦਾ ਸੀਕ੍ਰੇਟ ਕਿਤਾਬ ਰਾਈਟਰ ਰੋਂਡਾ ਬਰਨ ਦੁਆਰਾ ਲਿਖੀ ਗਈ ਬਹੁਤ ਹੀ ਖੂਬਸੂਰਤ ਕਿਤਾਬ ਹੈ, ਜੋ ਲਾਅ ਆਫ ਅਟਰੈਕਸ਼ਨ, ਮਤਲਬ ਕਿ ਆਕਰਸ਼ਣ ਦੀ ਵਿਧੀ ਦੀ ਗੱਲ ਕਰਦੀ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਪ੍ਰਭੂ ਦੁਆਰਾ ਆਪਣਾ ਮਨ ਇਸ ਤਰ੍ਹਾਂ ਬਣਿਆ ਹੋਇਆ ਹੈ ਕਿ ਇਹ ਦਿਨ ਵਿੱਚ ਲਗਭਗ ਸੱਠ ਹਜ਼ਾਰ ਤੋਂ ਸੱਤਰ ਹਜ਼ਾਰ ਤੱਕ ਵਿਚਾਰ ਸੋਚਦਾ ਹੈ। ਆਪਾਂ ਇਸ ਦੁਨੀਆ 'ਤੇ ਚੰਗਾ ਕਰਨ ਅਤੇ ਚੰਗਾ ਸੋਚਣ ਨਾਲ ਹੀ ਖੁਸ਼ ਰਹਿੰਦੇ ਹਾਂ, ਇਹ ਵੀ ਆਪਾਂ ਸਾਰੇ ਜਾਣਦੇ ਹਾਂ। ਪਰ ਅਫਸੋਸ ਕਿ ਚੰਗਾ ਸੋਚਣ ਦੀ ਬਜਾਏ ਆਪਾਂ ਨਕਾਰਾਤਮਕ ਹੀ ਸੋਚਦੇ ਰਹਿੰਦੇ ਹਾਂ, ਜਿਸ ਕਰਕੇ ਆਪਾਂ ਚੰਗਾ ਸੋਚਣ, ਮਤਲਬ ਕਿ ਪੋਜ਼ੀਟਿਵ ਸੋਚਣ ਦੇ ਮਹੱਤਵ ਜਾਣਨ ਤੋਂ ਸੱਖਣੇ ਰਹਿ ਜਾਂਦੇ ਹਾਂ। ਇਸ ਗੱਲ ਨੂੰ ਉਦਾਹਰਣ ਵਜੋਂ ਸਮਝਦੇ ਹਾਂ। ਘਰੋਂ ਬਾਹਰ ਗਏ ਘਰ ਦੇ ਮੈਂਬਰ ਦੇ ਦੇਰ ਰਾਤ ਲੇਟ ਆਉਣ 'ਤੇ ਆਪਾਂ ਆਪਣੇ ਮਨ 'ਚ ਸੌ ਤਰ੍ਹਾਂ ਦੇ ਵਿਚਾਰ ਸੋਚਣ ਲੱਗ ਪੈਂਦੇ ਹਾਂ, ਉਹ ਵੀ ਨਕਾਰਾਤਮਕ, ਕਿਤੇ ਕੁਛ ਹੋ ਨਾ ਗਿਆ ਹੋਵੇ, ਕਿਤੇ ਕੋਈ ਹਾਦਸੇ ਦਾ ਸ਼ਿਕਾਰ ਨਾ ਹੋ ਗਿਆ ਹੋਵੇ। ਕੋਈ ਘਰ ਦਾ ਇੱਕ ਅੱਧ ਮੈਂਬਰ ਹੀ ਹੋ ਸਕਦਾ ਜੋ ਇਹ ਸੋਚੇ ਕਿ ਹੋ ਸਕਦਾ ਹੈ ਕੋਈ ਕੰਮ ਪੈ ਗਿਆ ਹੋਵੇ, ਸਾਧਨ ਖਰਾਬ ਹੋ ਗਿਆ ਹੋਵੇ। ਸਿਰਫ ਇਹੀ ਪੋਜ਼ੀਟਿਵ ਵਿਚਾਰ ਅਤੇ ਸੋਚ ਆਪਾਂ ਨੂੰ ਤਸੱਲੀ ਦਿੰਦੀ ਹੈ ਅਤੇ ਆਪਣੀ ਮਾਨਸਿਕ ਸਥਿਤੀ ਨੂੰ ਸਹੀ ਕਰ ਦਿੰਦੀ ਹੈ। ਅਤੇ ਫਾਇਦਾ ਇਹ ਹੁੰਦਾ ਹੈ ਕਿ ਆਪਾਂ ਜੋ ਸੋਚਦੇ ਹਾਂ ਉਵੇਂ ਦੇ ਆਪਾਂ ਬਣ ਜਾਂਦੇ ਹਾਂ। ਆਪਾਂ ਫਿਰ ਸਟਰੈਸ ਤੋਂ ਦੂਰ ਰਹਿਣ ਲੱਗਦੇ ਹਾਂ। ਆਪਣੀ ਪੋਜ਼ੀਟਿਵ ਸੋਚ ਆਪਾਂ ਨੂੰ ਬੇਵਜ੍ਹਾ ਜਿਹੇ ਵਿਚਾਰਾਂ ਤੋਂ ਮੁਕਤ ਰੱਖਦੀ ਹੈ। ਸੋਚੋ, ਜੇ ਪੋਜ਼ੀਟਿਵ ਸੋਚਣਾ ਆਪਣੇ ਮਨ ਦੀ ਆਦਤ ਬਣ ਜਾਵੇ ਤੇ ਚੰਗਾ ਸੋਚਣ ਨਾਲ ਆਪਣੀ ਜ਼ਿੰਦਗੀ ਕਿੰਨੀ ਖੂਬਸੂਰਤ ਹੋ ਸਕਦੀ ਹੈ। ਰੌਂਡਾ ਬਰਨ ਦੀ ਇਹ ਕਿਤਾਬ ਸਾਨੂੰ ਦੱਸਦੀ ਹੈ ਕਿ ਕਿਵੇਂ ਆਪਣਾ ਬਾਰ-ਬਾਰ ਸੋਚਿਆ ਤੇ ਬਾਰ-ਬਾਰ ਬੋਲਿਆ ਗਿਆ ਵਿਚਾਰ ਬ੍ਰਹਿਮੰਡ 'ਚ ਗੂੰਜਦਾ ਹੈ। ਫਿਰ ਉਹੀ ਬ੍ਰਹਿਮੰਡ 'ਚੋਂ ਨਿਕਲੀਆਂ ਹੋਈਆਂ ਪੋਜ਼ੀਟਿਵ ਤਰੰਗਾਂ ਆਪਣੀ ਜ਼ਿੰਦਗੀ 'ਚ ਆਪਾਂ ਨੂੰ ਉਹ ਸਭ ਪ੍ਰਦਾਨ ਕਰਦੀਆਂ ਨੇ ਜੋ ਆਪਾਂ ਆਪਣੇ ਵਾਸਤੇ ਚਾਹੁੰਦੇ ਹਾਂ ਅਤੇ ਜ਼ਿੰਦਗੀ 'ਚ ਪਾਉਣਾ ਚਾਹੁੰਦੇ ਹਾਂ। ਪੰਜਾਬ ਦੇ ਲੀਜੈਂਡ ਸਿੰਗਰ ਦਿਲਜੀਤ ਦੋਸਾਂਝ ਮੈਨੀਫੈਸਟੇਸ਼ਨ 'ਤੇ ਆਖਦੇ ਨੇ ਕਿ ਜੇ ਅਸੀਂ ਚੰਗਾ ਸੋਚਦੇ ਹਾਂ, ਹਮੇਸ਼ਾ ਖੁਸ਼ ਰਹਿੰਦੇ ਹਾਂ, ਹਾਲਾਤ ਚਾਹੇ ਕਿਹੋ ਜਿਹੇ ਵੀ ਹੋਣ, ਜੇ ਆਪਣੇ ਆਪ 'ਤੇ ਅਤੇ ਆਪਣੇ ਵਿਚਾਰਾਂ 'ਤੇ ਆਪਾਂ ਕੰਟਰੋਲ ਰੱਖਦੇ ਹਾਂ, ਪੋਜ਼ੀਟਿਵ ਸੋਚਦੇ ਹਾਂ, ਤਾਂ ਆਪਣੀ ਜ਼ਿੰਦਗੀ 'ਚ ਚੰਗਾ ਹੀ ਹੋਵੇਗਾ। ਬਾਲੀਵੁੱਡ ਦੀ ਸ਼ਾਨਦਾਰ ਅਦਾਕਾਰਾ Alia Bhatt law of attraction ਦੀ ਗੱਲ ਕਰਦੇ ਹੋਏ ਦੱਸਦੇ ਨੇ ਕਿ ਉਹ ਮੈਰਿਟ ਟੈਕ ਮਿਰਰ ਟੈਕਨੀਕ ਵਰਤਦੇ ਨੇ, ਜਿਸ ਉਹ ਸ਼ੀਸ਼ੇ ਸਾਹਮਣੇ ਖੜ੍ਹ ਕੇ ਅਵਾਰਡ ਲੈਂਦੇ ਹੋਏ ਖੁਦ ਨੂੰ ਮਹਿਸੂਸ ਕਰਦੇ ਨੇ ਅਤੇ thanks ਬੋਲਦੇ ਨੇ। ਉਹ ਖੁਦ ਨੂੰ ਮਹਿਸੂਸ ਕਰਦੇ ਨੇ ਕਿ ਉਹ ਅਵਾਰਡ ਫੰਕਸ਼ਨ ਦੇ ਵਿੱਚ ਮੌਜੂਦ ਹਨ। ਦਾ ਸੀਕਰੇਟ ਇੱਕ ਅਜਿਹਾ ਗਿਆਨ ਹੈ ਜੋ ਸਦੀਆਂ ਤੋਂ ਮਹਾਨ ਵਿਦਵਾਨਾਂ ਅਤੇ ਕਾਮਯਾਬ ਲੋਕਾਂ ਨੇ ਵਰਤਿਆ ਹੈ। ਇਹ ਸਾਨੂੰ ਦੱਸਦਾ ਹੈ ਕਿ ਅਸੀਂ ਆਪਣੇ ਵਿਚਾਰਾਂ ਰਾਹੀਂ ਆਪਣੀ ਹਕੀਕਤ ਬਣਾਉਂਦੇ ਹਾਂ। ਜੇ ਤੁਸੀਂ ਚੰਗੇ ਵਿਚਾਰ ਸੋਚੋਗੇ, ਚੰਗੀਆਂ ਚੀਜ਼ਾਂ ਵਾਪਸ ਮਿਲਣਗੀਆਂ। ਜੇ ਤੁਸੀਂ ਨਕਾਰਾਤਮਕ ਸੋਚੋਗੇ ਤਾਂ ਨਕਾਰਾਤਮਕ ਹਾਲਾਤ ਹੀ ਜ਼ਿੰਦਗੀ ਵਿੱਚ ਵਾਪਸ ਆਉਣਗੇ।
ਇਹ ਕਿਤਾਬ ਦੱਸਦੀ ਹੈ ਕਿ ਅਕਸਰ ਤਕਦੀਰ ਨਹੀਂ, ਸਾਡਾ ਮਨ ਹੀ ਸਾਡੀ ਹਕੀਕਤ ਬਣਾਉਂਦਾ ਹੈ। ਦਾ ਸੀਕਰੇਟ ਇੱਕ ਪ੍ਰਸਿੱਧ ਆਤਮ ਸਮਰਪਣ ਕਿਤਾਬ ਹੈ ਜੋ ਸਿਖਾਉਂਦੀ ਹੈ ਕਿ ਅਸੀਂ ਆਪਣੇ ਵਿਚਾਰਾਂ ਅਤੇ ਭਾਵਨਾਵਾਂ ਦੁਆਰਾ ਆਪਣੀ ਹਕੀਕਤ ਬਣਾਉਂਦੇ ਹਾਂ। ਇਹ ਲਾਅ ਆਫ ਅਟਰੈਕਸ਼ਨ ਨੂੰ ਵਿਆਖਿਆ ਕਰਦੀ ਹੈ, ਜਿਸ ਮੁਤਾਬਕ ਜਿਹੋ ਜਿਹੀ ਊਰਜਾ ਤੁਸੀਂ ਭੇਜਦੇ ਹੋ, ਉਹੀ ਤੁਹਾਡੇ ਕੋਲ ਵਾਪਸ ਆਉਂਦੀ ਹੈ। ਕੁਝ ਮੁੱਖ ਵਿਚਾਰ ਜੋ ਇਹ ਕਿਤਾਬ ਬਿਆਨ ਕਰਦੀ ਹੈ। ਲਾਅ ਆਫ ਅਟਰੈਕਸ਼ਨ ਦੀ ਤਾਕਤ, ਤੁਸ ਤੁਹਾਡੀ ਸੋਚ ਤੁਹਾਡੀ ਹਕੀਕਤ ਬਣਦੀ ਹੈ। ਗ੍ਰੈਟੀਟਿਊਡ ਮਤਲਬ ਕਿ ਸ਼ੁਕਰਗੁਜ਼ਾਰੀ ਦੀ ਤਾਕਤ, ਵਿਜ਼ੂਅਲਾਈਜੇਸ਼ਨ ਦੀ ਤਾਕਤ ਬਾਰੇ ਸਾਨੂੰ ਦੱਸਦੀ ਹੈ ਅਤੇ ਵਿਸ਼ਵਾਸ ਅਤੇ ਕਾਰਵਾਈ ਬਾਰੇ ਹੀ ਗੱਲ ਕਰਦੀ ਹੈ। ਪਹਿਲੀ ਗੱਲ, law of attraction. Law of attraction ਇੱਕ ਬਹੁਤ ਮਜ਼ਬੂਤ ਨਿਯਮ ਹੈ ਜੋ ਕਹਿੰਦਾ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਉਹੀ ਆਕਰਸ਼ਿਤ ਕਰਦੇ ਹੋ ਜੋ ਤੁਸੀਂ ਸੋਚਦੇ ਅਤੇ ਮਹਿਸੂਸ ਕਰਦੇ ਹੋ। ਜੇ ਤੁਸੀਂ ਅਮੀਰ ਹੋਣ ਦੀ ਸੋਚ ਰੱਖਦੇ ਹੋ ਅਤੇ ਅਮੀਰੀ ਦੀ ਭਾਵਨਾ ਮਹਿਸੂਸ ਕਰਦੇ ਹੋ, ਤਾਂ ਤੁਹਾਡੀ ਜ਼ਿੰਦਗੀ ਵਿੱਚ ਅਮੀਰੀ ਹੀ ਆਵੇਗੀ। ਪਰ ਜੇ ਤੁਸੀਂ ਕੰਗਾਲੀ ਅਤੇ ਗਰੀਬੀ ਦੀ ਸੋਚ ਰੱਖਦੇ ਹੋ, ਤਾਂ ਤੁਹਾਡੀ ਹਕੀਕਤ ਵਿੱਚ ਉਹੀ ਆਵੇਗਾ। ਇੱਕ ਵਿਅਕਤੀ ਨੇ ਹਰ ਰੋਜ਼ ਆਪਣੇ ਆਪ ਨੂੰ ਦੱਸਣਾ ਸ਼ੁਰੂ ਕੀਤਾ, ਮੈਂ ਵਧੀਆ ਨੌਕਰੀ ਪਾਉਣ ਜਾ ਰਿਹਾ ਹਾਂ। ਉਸਨੇ ਆਪਣੇ ਮਨ ਵਿੱਚ ਇਹ ਤਸਵੀਰ ਬਣਾਈ ਅਤੇ ਇਸ ਉੱਤੇ ਪੂਰਾ ਵਿਸ਼ਵਾਸ ਕੀਤਾ। ਕੁਝ ਮਹੀਨਿਆਂ ਬਾਅਦ ਉਸ ਨੂੰ ਇੱਕ ਵਧੀਆ ਨੌਕਰੀ ਦੀ ਪੇਸ਼ਕਸ਼ ਹੋਈ। ਤੁਹਾਡੀ ਸੋਚ ਤੁਹਾਡੀ ਹਕੀਕਤ ਬਣਦੀ ਹੈ। ਜੋ ਤੁਸੀਂ ਦਿਨ ਰਾਤ ਸੋਚਦੇ ਹੋ, ਉਹ ਅਸਲ ਵਿੱਚ ਤੁਹਾਡੀ ਜ਼ਿੰਦਗੀ ਵਿੱਚ ਹੋਣ ਲੱਗਦਾ ਹੈ। ਇੱਕ ਵਿਅਕਤੀ ਆਪਣੇ ਕਰਜ਼ਿਆਂ ਤੋਂ ਬੜਾ ਪਰੇਸ਼ਾਨ ਸੀ। ਉਹ ਸਾਰੀ ਦਿਹਾੜੀ ਆਪਣੇ ਕਰਜ਼ਿਆਂ ਬਾਰੇ ਹੀ ਸੋਚਦਾ ਰਹਿੰਦਾ। ਉਹ ਕਹਿੰਦਾ, ਮੈਨੂੰ ਹਮੇਸ਼ਾ ਕਰਜ਼ੇ ਵਿੱਚ ਹੀ ਰਹਿਣਾ ਪੈਂਦਾ ਹੈ। ਨਤੀਜਾ ਇਹ ਹੋਇਆ ਕਿ ਉਹ ਹਮੇਸ਼ਾ ਕਰਜ਼ੇ ਵਿੱਚ ਹੀ ਰਿਹਾ। ਪਰ ਜਿਸ ਦਿਨ ਉਸਨੇ ਆਪਣੀ ਸੋਚ ਬਦਲੀ ਤੇ ਕਹਿਣਾ ਸ਼ੁਰੂ ਕੀਤਾ ਕਿ ਮੈਂ ਕਰਜ਼ਿਆਂ ਤੋਂ ਆਜ਼ਾਦ ਹੋ ਰਿਹਾ ਹਾਂ, ਉਸਨੇ ਦਿਨ ਪ੍ਰਤੀ ਦਿਨ ਬਦਲਾਅ ਮਹਿਸੂਸ ਕੀਤਾ। ਵਧੀਆ ਆਮਦਨ ਆਕਰਸ਼ਿਤ ਕਰਨੀ ਸ਼ੁਰੂ ਕਰ ਦਿੱਤੀ। ਸ਼ੁਕਰਗੁਜ਼ਾਰੀ ਦੀ ਤਾਕਤ। ਜਿਹੜਾ ਵਿਅਕਤੀ ਆਪਣੇ ਕੋਲ ਮੌਜੂਦ ਚੀਜ਼ਾਂ ਲਈ ਧੰਨਵਾਦੀ ਹੁੰਦਾ ਹੈ, ਉਹ ਹੋਰ ਵਧੀਆ ਚੀਜ਼ਾਂ ਆਕਰਸ਼ਿਤ ਕਰਦਾ ਹੈ। ਜੇ ਤੁਸੀਂ ਹਰ ਰੋਜ਼ ਆਪਣੇ ਆਪ ਨੂੰ ਦੱਸਣਾ ਸ਼ੁਰੂ ਕਰੋ ਕਿ ਮੈਂ ਇੱਕ ਸੁੰਦਰ ਅਤੇ ਖੁਸ਼ਹਾਲ ਜੀਵਨ ਜੀ ਰਿਹਾ ਹਾਂ, ਤਾਂ ਤੁਹਾਡੀ ਜ਼ਿੰਦਗੀ ਵਿੱਚ ਹੋਰ ਖੁਸ਼ੀਆਂ ਆਉਣ ਲੱਗਣਗੀਆਂ। ਇੱਕ ਮਹਿਲ ਮਹਿਲਾ ਹਮੇਸ਼ਾ ਸ਼ਿਕਾਇਤ ਕਰਦੀ ਰਹਿੰਦੀ ਸੀ ਕਿ ਉਸ ਦੀ ਜ਼ਿੰਦਗੀ ਵਿੱਚ ਕੁਝ ਵੀ ਚੰਗਾ ਨਹੀਂ ਹੋ ਰਿਹਾ, ਪਰ ਜਦੋਂ ਉਸਨੇ ਸ਼ੁਕਰਗੁਜ਼ਾਰੀ ਜਰਨਲ ਲਿਖਣੀ ਸ਼ੁਰੂ ਕਰ ਦਿੱਤੀ ਤਾਂ ਉਸਦੀ ਜ਼ਿੰਦਗੀ ਵਿੱਚ ਸੁਧਾਰ ਆਉਣ ਲੱਗਾ। ਵਿਜ਼ੂਅਲਾਈਜੇਸ਼ਨ ਦੀ ਤਾਕਤ। ਇਹ ਕਿਤਾਬ ਸਾਨੂੰ ਵਿਜ਼ੂਅਲਾਈਜੇਸ਼ਨ ਦੀ ਤਾਕਤ ਬਾਰੇ ਦੱਸਦੀ ਹੈ। ਆਪਣੇ ਸੁਪਨਿਆਂ ਨੂੰ ਹਕੀਕਤ ਬਣਾਉਣ ਲਈ ਤੁਹਾਨੂੰ ਉਹਨਾਂ ਦੀ ਤਸਵੀਰ ਆਪਣੇ ਮਨ ਦੇ ਵਿੱਚ ਬਣਾਉਣੀ ਪਵੇਗੀ। ਜੇ ਤੁਸੀਂ ਇੱਕ ਵੱਡਾ ਘਰ ਲੈਣਾ ਚਾਹੁੰਦੇ ਹੋ, ਤਾਂ ਆਪਣੇ ਮਨ ਵਿੱਚ ਇੱਕ ਤਸਵੀਰ ਬਣਾਓ ਕਿ ਤੁਸੀਂ ਉਸ ਘਰ ਵਿੱਚ ਰਹਿ ਰਹੇ ਹੋ। ਇੱਕ ਖਿਡਾਰੀ ਆਪਣੇ ਆਪ ਨੂੰ ਹਰ ਰੋਜ਼ ਇੱਕ ਮੈਚ ਜਿੱਤਣ ਦੀ ਤਸਵੀਰ ਦਿਖਾਉਂਦਾ। ਉਹ ਸੋਚਦਾ ਕਿ ਉਹ ਜਿੱਤ ਰਿਹਾ ਹੈ। ਕੁਝ ਮਹੀਨਿਆਂ ਬਾਅਦ ਕੀ ਹੋਇਆ ਕਿ ਉਸਨੇ ਅਸਲ ਵਿੱਚ ਉਹ ਮੈਚ ਜਿੱਤ ਲਿਆ।
ਵਿਸ਼ਵਾਸ ਅਤੇ ਕਾਰਵਾਈ ਸਭ ਤੋਂ ਵੱਡੀ ਤੇ ਅਹਿਮ। ਇਹ ਨਹੀਂ ਕਿ ਆਪਾਂ ਸੋਚੀ ਹੀ ਜਾਵਾਂਗੇ, ਆਪਣੇ ਮਿੱਥੇ ਹੋਏ ਟੀਚੇ ਤੇ ਕੰਮ ਹੀ ਨਾ ਕਰਾਂਗੇ। ਮੰਨ ਲਓ ਆਪਾਂ ਇੱਕ ਨੌਕਰੀ ਲੈਣੀ ਹੈ ਤੇ ਮਿਹਨਤ ਆਪਾਂ ਕਰ ਨਹੀਂ ਰਹੇ ਤੇ ਸਿਰਫ ਹੱਥ ਜੋੜ ਕੇ ਬੈਠੇ ਰਹਾਂਗੇ। ਨਹੀਂ, ਇਹ ਕਿਤਾਬ ਆਪਾਂ ਨੂੰ ਆਪਣੀ ਮਿਹਨਤ ਕਰਨ ਤੇ ਉਸ ਕੀਤੀ ਹੋਈ ਮਿਹਨਤ ਤੇ ਵਿਸ਼ਵਾਸ ਕਰਨ ਨੂੰ ਕਹਿ ਰਹੀ ਹੈ ਕਿ ਮੈਨੂੰ ਨੌਕਰੀ ਮਿਲ ਗਈ ਹੈ, ਇਹ ਚੀਜ਼ ਮਹਿਸੂਸ ਕਰਨੀ ਹੈ ਤੇ ਸਾਰਾ ਦਿਨ ਖੁਦ ਨੂੰ ਕਹਿਣੀ ਹੈ ਤੇ ਫਿਰ ਇਹੀ ਸੋਚ ਇੱਕ ਦਿਨ ਸੱਚ ਹੋ ਜਾਣੀ ਹੈ। ਤੇ ਕਿਸੇ ਲੇਖਕ ਨੇ ਵੀ ਕਿਹਾ ਕਿ ਆਪਣੀ ਸੋਚ ਨੂੰ ਨਵਾਂ ਆਕਾਰ ਦਿਓ, ਕਿਉਂਕਿ ਸੋਚਾਂ ਸੱਚ ਹੋ ਤੁਰਦੀਆਂ ਨੇ। ਸਿਰਫ ਸੋਚਣ ਨਾਲ ਹੀ ਨਹੀਂ, ਤੁਹਾਨੂੰ ਵਿਸ਼ਵਾਸ ਰੱਖਣਾ ਅਤੇ ਕਾਰਵਾਈ ਵੀ ਕਰਨੀ ਪਵੇਗੀ। ਜੇ ਤੁਸੀਂ ਇੱਕ ਵਧੀਆ ਨੌਕਰੀ ਚਾਹੁੰਦੇ ਹੋ ਤਾਂ ਤੁਹਾਨੂੰ ਅਰਜ਼ੀ ਦੇਣੀ ਪਵੇਗੀ, ਨੌਕਰੀ ਦੀ ਤਿਆਰੀ ਕਰਨੀ ਪਵੇਗੀ ਅਤੇ ਆਪਣੇ ਆਪ ਉੱਤੇ ਵਿਸ਼ਵਾਸ ਰੱਖਣਾ ਪਵੇਗਾ। ਇੱਕ ਵਿਅਕਤੀ ਨੇ ਸੋਚਿਆ ਕਿ ਮੈਂ ਆਪਣਾ ਕਾਰੋਬਾਰ ਸ਼ੁਰੂ ਕਰਾਂਗਾ। ਉਸਨੇ ਇਸ 'ਤੇ ਵਿਸ਼ਵਾਸ ਕੀਤਾ, ਪਰ ਨਾਲ ਹੀ ਨਾਲ ਹਰ ਰੋਜ਼ ਕਾਰਵਾਈ ਵੀ ਕੀਤੀ। ਕੁਝ ਸਾਲਾਂ ਬਾਅਦ ਕੀ ਹੋਇਆ, ਉਹ ਇੱਕ ਵੱਡਾ ਵਪਾਰੀ ਬਣ ਗਿਆ। ਅੰਤ ਵਿੱਚ ਦਾ ਸੀਕ੍ਰੇਟ ਸਾਨੂੰ ਸਿਖਾਉਂਦੀ ਹੈ ਕਿ ਸਾਡੀ ਸੋਚ ਵਿੱਚ ਅਸੀਮ ਤਾਕਤ ਹੁੰਦੀ ਹੈ। ਜਿਵੇਂ ਅਸੀਂ ਸੋਚਦੇ ਹਾਂ, ਵੈਸੇ ਹੀ ਅਸੀਂ ਆਪਣੀ ਜ਼ਿੰਦਗੀ ਨੂੰ ਆਕਾਰ ਦੇ ਸਕਦੇ ਹਾਂ। ਆਕਰਸ਼ਣ ਦੇ ਕਾਨੂੰਨ ਰਾਹੀਂ ਅਸੀਂ ਆਪਣੇ ਵਿਚਾਰਾਂ, ਭਾਵਨਾਵਾਂ ਅਤੇ ਵਿਸ਼ਵਾਸ ਨਾਲ ਆਪਣੀ ਹਕੀਕਤ ਬਣਾ ਸਕਦੇ ਹਾਂ। ਜੇ ਅਸੀਂ ਧਨ, ਸਿਹਤ, ਖੁਸ਼ਹਾਲੀ ਜਾਂ ਪਿਆਰ ਦੀ ਕਮੀ ਮਹਿਸੂਸ ਕਰਦੇ ਹਾਂ ਤਾਂ ਇਹ ਸਾਡੀ ਅੰਦਰੂਨੀ ਸੋਚ ਦੀ ਚਾਨਣੀ ਹੈ। ਪਰ ਜਦੋਂ ਅਸੀਂ ਧੰਨਵਾਦ, ਪੋਜ਼ੀਟਿਵ ਇਰਾਦੇ ਅਤੇ ਪੱਕੇ ਵਿਸ਼ਵਾਸ ਨਾਲ ਜਿਉਂਦੇ ਹਾਂ ਤਾਂ ਸੰਸਾਰ ਦੇ ਤਾਕਤਵਰ ਤੱਤ ਸਾਡੇ ਹੱਕ 'ਚ ਕੰਮ ਕਰਦੇ ਹਨ। ਦਾ ਸੀਕ੍ਰੇਟ ਸਿਰਫ ਇੱਕ ਕਿਤਾਬ ਨਹੀਂ, ਇਹ ਇੱਕ ਜੀਵਨ ਜਿਉਣ ਦਾ ਤਰੀਕਾ ਹੈ। ਇੱਕ ਐਸਾ ਰਾਜ਼ ਹੈ ਜੋ ਹਰ ਇੱਕ ਦੇ ਅੰਦਰ ਵਸਦਾ ਹੈ। ਜੇ ਅਸੀਂ ਇਸ ਨੂੰ ਸਮਝ ਕੇ ਆਪਣੇ ਦਿਲ ਤੇ ਦਿਮਾਗ ਵਿੱਚ ਵਸਾ ਲਈਏ ਤਾਂ ਅਸੀਂ ਆਪਣੀ ਕਿਸਮਤ ਨੂੰ ਆਪਣੇ ਹੱਥਾਂ ਵਿੱਚ ਲੈ ਸਕਦੇ ਹਾਂ। ਇਸ ਰਾਜ਼ ਨੂੰ ਸਮਝੋ, ਇਸ ਨੂੰ ਮੰਨੋ ਅਤੇ ਇਸ 'ਤੇ ਅਮਲ ਕਰੋ, ਕਿਉਂਕਿ ਤੁਹਾਡੀ ਜ਼ਿੰਦਗੀ ਉਸੇ ਦਿਸ਼ਾ ਵਿੱਚ ਚੱਲਦੀ ਹੈ ਜਿਸ ਤਰਫ ਤੁਸੀਂ ਆਪਣੀਆਂ ਸੋਚਾਂ ਲੈ ਚੱਲਦੇ ਹੋ।